ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਜੀ ਦੇ। ਸੋ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਿੰਨਾ ਕੁ ਕੋਸ਼ਿਸ਼ ਕਰਾਂਗੇ ਤੁਹਾਡੇ ਤੱਕ ਪਹੁੰਚਾਉਣ ਦੀ, ਤੇ ਆਪਾਂ ਸਾਰਾ ਗੁਰਦੁਆਰਾ ਸਾਹਿਬ ਤੁਹਾਨੂੰ ਇੱਕ ਵਾਰੀ ਦਿਖਾਉਂਦੇ ਹਾਂ ਡਰੋਨ ਦੇ ਰਾਹੀਂ, ਤੇ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧਕ ਨੇ, ਉੱਥੋਂ ਦੇ ਸੇਵਾਦਾਰ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤਾਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੱਕ ਜਿਹੜਾ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਵੀ ਜਰੂਰ ਵਾਹਿਗੁਰੂ ਜਰੂਰ ਲਿਖਿਓ ਜੀ, ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਪਾਵਨ ਸਥਾਨ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਰਹੇ ਹੋ। ਇਹਨਾਂ ਸਥਾਨਾਂ ਤੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਜੋ ਕਿ ਮੁਕਤਸਰ ਦੀ ਯੁੱਧ ਦੇ ਉਪਰੰਤ ਇਸ ਧਰਤੀ ਤੇ ਚਰਨ ਪਾਏ ਔਰ ਇਸ ਧਰਤੀ ਨੂੰ ਭਾਗ ਲਾਏ। ਇਤਿਹਾਸ ਗਵਾਹ ਹੈ ਕਿ ਸਤਿਗੁਰੂ ਜੀ ਜਿਸ ਇਸ ਧਰਤੀ ਤੇ ਪਹੁੰਚੇ ਤਾਂ ਸਤਿਗੁਰਾਂ ਨੂੰ ਜੋ ਸਤਿਗੁਰਾਂ ਦੇ ਪਾਵਨ ਦਰਬਾਰ ਦੇ ਸਾਹਮਣੇ ਵਣ ਦਾ ਦਰਖਤ ਹੈ, ਉਸ ਦੇ ਉੱਪਰ ਇੱਕ ਜਾਨਵਰ ਬੋਲਦਾ ਸੁਣਾਈ ਦਿੱਤਾ, ਜਿਸ ਜਾਨਵਰ ਨੂੰ ਆਪਾਂ ਤਿੱਤਰ ਕਹਿੰਦੇ ਹਾਂ। ਤਾਂ ਗੁਰੂ ਪਿਆਰਿਓ, ਸਤਿਗੁਰਾਂ ਨੇ ਉਸ ਵਕਤ ਉਸ ਜਾਨਵਰ ਨੂੰ, ਤਿੱਤਰ ਨੂੰ ਪਕੜਨ ਦੇ ਵਾਸਤੇ ਸਿੰਘਾਂ ਨੂੰ ਕਿਹਾ। ਸਿੰਘਾਂ ਨੇ ਉਸ ਜਾਨਵਰ ਨੂੰ ਪਕੜਿਆ, ਪਕੜ ਕਰਕੇ ਆਪਣੇ ਹੱਥਾਂ ਦੇ ਨਾਲ ਉਹਨੂੰ ਸਤਿਗੁਰਾਂ ਨੇ ਖੋਹਿਆ। ਉਹਦੇ ਜਿਹੜੇ ਖੰਭ ਪੱਟੇ ਗਏ, ਪੱਟ ਕੇ ਤੇ ਲਾਗੇ ਜਿਹੜਾ ਬਾਜ ਸੀ, ਬਾਜ ਨੂੰ ਖਵਾ ਦਿੱਤਾ ਗਿਆ। ਜਦੋਂ ਇਹ ਸਾਰਾ ਕੌਤਕ ਵੇਖਿਆ ਸਿੰਘਾਂ ਨੇ, ਨਾਲ ਜਿਹੜੇ ਸਿੰਘ ਸਨ ਉਹਨਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਇਹ ਕੀ ਕੌਤਕ ਆ? ਬੜੇ ਵੱਡੇ ਵੱਡੇ ਪਿੱਛੇ ਜੰਗ ਲੜ ਆਏ ਆ, ਇੱਕ ਜਾਨਵਰ ਨੂੰ ਦੂਸਰੇ ਜਾਨਵਰ ਤੋਂ ਤੁਸੀਂ ਖਵਾ ਰਹੇ ਹੋ, ਇਹ ਕੀ ਕੌਤਕ ਆ? ਸਾਨੂੰ ਥੋੜ੍ਹਾ ਜਿਹਾ ਚਾਨਣਾ ਪਾਉਣਾ ਕਰੋ। ਤਾਂ ਗੁਰੂ ਪਿਆਰਿਓ, ਗੁਰੂ ਸਵਾਰਿਓ, ਉੱਥੇ ਫਿਰ ਸਤਿਗੁਰਾਂ ਨੇ ਦੱਸਣਾ ਕੀਤਾ ਕਿ ਇਹਨਾਂ ਨੇ ਸਾਨੂੰ ਜਾਮਨ ਲੈ ਕਰਕੇ ਜਦੋਂ ਇਹ ਮਨੁੱਖਾ ਜਨਮ ਦੇ ਵਿੱਚ ਸੀ, ਜਿਹੜਾ ਤਿੱਤਰ ਹੈ ਇਹ ਜੱਟ ਸੀ ਤੇ ਜਿਹੜਾ ਬਾਜ ਇਹ ਬਾਣੀਆ ਸੀ। ਬਾਣੀਏ ਪਾਸੋਂ ਜੱਟ ਨੇ ਕਰਜ਼ ਲਿਆ ਸੀ ਸਾਨੂੰ ਜਾਮਨ ਲੈ ਕੇ। ਲੇਕਿਨ ਉਸ ਸਮੇਂ ਇਹਨਾਂ ਨੇ, ਜਿਹੜਾ ਕਿ ਜੱਟ ਸੀਗਾ, ਇਹਨੇ ਉਹ ਕਰਜ਼ ਵਾਪਸ ਨਹੀਂ ਕੀਤਾ ਬਾਣੀਆਂ ਨੂੰ। ਇਹ ਮਰ ਕੇ ਦੋਵੇਂ ਜਿਹੜੇ ਕਿ ਜਾਨਵਰ, ਭਾਵ ਜਿਹੜਾ ਜੱਟ ਸੀ ਉਹ ਤਿੱਤਰ ਦੀ ਜੂਨੇ ਪੈ ਗਿਆ ਤੇ ਜਿਹੜਾ ਬਾਣੀਆ ਸੀ ਉਹ ਬਾਜ ਦੀ ਜੂਨੇ ਪੈ ਗਿਆ। ਅੱਜ ਅਸੀਂ ਇਹਨਾਂ ਸਥਾਨਾਂ ਤੇ ਜੋ ਇਹ ਦੋਵੇਂ ਬੋਲੇ ਨੇ, ਉਸ ਸਮੇਂ ਸਾਨੂੰ ਪਤਾ ਲੱਗਿਆ ਕਿ ਇਹ ਪੁਕਾਰਾਂ ਕਰ ਰਿਹਾ ਹੈ। ਉਸ ਸਮੇਂ ਅਸੀਂ ਫਿਰ ਆਪਣੀ ਇਹਨਾਂ ਸਥਾਨਾਂ ਤੇ ਜਾਮਨੀ ਉਤਾਰੀ ਹੈ ਔਰ ਅੱਜ ਤੋਂ ਇਹਨਾਂ ਸਥਾਨਾਂ ਦਾ ਜਿਹੜਾ ਨਾਮ ਪੈ ਗਿਆ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ। ਉਦੋਂ ਤੋਂ ਹੀ ਸੰਗਤਾਂ ਨੇ, ਜਦੋਂ ਤੋਂ ਸਤਿਗੁਰੂ ਜੀ ਇੱਥੋਂ ਹੋ ਕੇ ਗਏ, ਉਦੋਂ ਤੋਂ ਹੀ ਇਸ ਸਥਾਨ ਦਾ ਨਾਮ ਪੈ ਗਿਆ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ। ਔਰ ਲੱਖਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜੋ ਇਹਨਾਂ ਸਥਾਨਾਂ ਤੇ ਪਹੁੰਚ ਕਰਕੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਕੇ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਦਰਸ਼ਨ ਦੀਦਾਰੇ ਕਰਕੇ, ਅਰਦਾਸਾਂ ਬੇਨਤੀਆਂ ਕਰਕੇ ਝੋਲੀਆਂ ਭਰਦੇ ਹਨ। ਜਿਹੜਾ ਕਿ ਮੱਸਿਆ ਦਾ ਦਿਹਾੜਾ ਇੱਥੇ ਜਿਹੜਾ ਕਿ ਸੰਗਤਾਂ ਜਿਹੜੀਆਂ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਪਹੁੰਚਦੀਆਂ ਹਨ। ਇਸੇ ਤਰ੍ਹਾਂ ਐਤਵਾਰ ਦੇ ਦਿਹਾੜੇ ਵੀ ਜਿਹੜੇ ਸੰਗਤਾਂ ਬਹੁਤ ਪਹੁੰਚਦੀਆਂ ਹਨ। ਬਸੰਤ ਪੰਚਮੀ ਦਾ ਦਿਹਾੜਾ ਮਨਾਇਆ ਜਾਂਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੀ ਪ੍ਰਕਾਸ਼ ਦਿਹਾੜੇ ਨੂੰ ਇਲਾਕੇ ਦੀਆਂ ਸੰਗਤਾਂ, ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਕਮੇਟੀ ਜੋ ਕਿ ਉਹ ਵੀ ਜਿਹੜਾ ਕਿ ਸੰਯੋਗ ਦੇ ਨਾਲ ਜੋ ਕਿ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦਾ ਗੁਰਪੁਰਬ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ। ਇਸੇ ਤਰ੍ਹਾਂ ਇੱਥੋਂ ਦਾ ਜਿਹੜਾ ਪ੍ਰਬੰਧ ਹੈ, ਸਾਡੇ ਅਤੀ ਸਤਿਕਾਰਯੋਗ ਸਰਦਾਰ ਕੁਲਵੰਤ ਸਿੰਘ ਜੀ ਮੈਨੇਜਰ ਸਾਹਿਬਾਨ ਜੀਆਂ ਦੀ ਜੋ ਕਿ ਦੇਖ ਰੇਖ ਦੇ ਹੇਠ ਚੱਲ ਰਿਹਾ ਹੈ ਔਰ ਬੜਾ ਹੀ ਸੁਚੱਜਾ ਢੰਗ ਦੇ ਨਾਲ ਇੱਥੋਂ ਦਾ ਜਿਹੜਾ ਕਿ ਪ੍ਰਬੰਧ ਚਲਾਇਆ ਜਾ ਰਿਹਾ ਹੈ। ਗੁਰੂ ਦੀਆਂ ਬੜੀਆਂ ਹੀ ਬਖਸ਼ਿਸ਼ਾਂ ਵਰਤ ਰਹੀਆਂ ਹਨ ਔਰ ਇੱਥੋਂ ਦੇ ਜੋ ਪਾਵਨ ਸਥਾਨ ਦੀਆਂ ਸੇਵਾਵਾਂ ਨੇ, ਮਹਾਂਪੁਰਸ਼ ਸੰਤ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਉਹ ਕਰਵਾ ਰਹੇ ਨੇ, ਆਲੀਸ਼ਾਨ ਬਿਲਡਿੰਗਾਂ ਤਿਆਰ ਕਰਵਾ ਰਹੇ ਨੇ। ਸੋ ਇੱਥੋਂ ਦਾ ਇਹ ਪਾਵਨ ਇਤਿਹਾਸ ਹੈ। ਸੋ ਇੱਥੇ ਉਹ ਸਰੋਵਰ ਵੀ ਮੌਜੂਦ ਹੈ ਜਿੱਥੇ ਸਤਿਗੁਰਾਂ ਦੇ ਘੋੜੇ ਨੇ ਸੁੰਮ ਮਾਰ ਕੇ ਜਲ ਕੱਢਿਆ ਸੀ। ਉਹ ਜੰਡ ਵੀ ਮੌਜੂਦ ਹੈ ਜਿੱਥੇ ਸਤਿਗੁਰਾਂ ਨੇ ਆਪਣਾ ਨੀਲਾ ਘੋੜਾ ਬੰਨ੍ਹਣਾ ਕੀਤਾ ਸੀ। ਸੋ ਇੰਨਾ ਕੁ ਇਤਿਹਾਸ ਆਪ ਜੀਆਂ ਦੇ ਨਾਲ ਸਾਂਝੇ ਕਰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।